ਹਾਂਜੀ, ਸਾਰੇ ਕਿਸਾਨ ਵੀਰਾਂ ਦਾ ਸਵਾਗਤ ਕਰਦੇ ਹਾਂ ਸਾਡੇ chouhan dairy farm ਤੇ। ਅੱਜ ਦੀ video ਦੇ ਵਿੱਚ ਲੈ ਕੇ ਆਏ ਤੁਹਾਡੇ ਲਈ ਛੇ ਮੱਝਾਂ, ਜੋ ਕਿ ਇੱਕੋ ਘਰ ਸੇਲ ਨੇ ਜੀ। ਬਿਲਕੁਲ ਜਾਇਜ਼ ਰੇਟ ਦੇ ਵਿੱਚ ਸੇਲ ਕੀਤੀਆਂ ਹੋਈਆਂ ਵੀਰ ਨੇ। ਜੋ ਵੀਰ ਖਰੀਦਣਾ ਚਾਹੁੰਦਾ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣਾ YouTube channel ਜਾਂ Facebook page follow subscribe ਨਹੀਂ ਕੀਤਾ, ਕਰ ਲਓ, ਤਾਂ ਕਿ ਆਪਣੀਆਂ ਆਉਣ ਵਾਲੀਆਂ ਨਵੀਆਂ video ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਹਾਂਜੀ, ਵੀਰ ਹੁਣ ਤੁਹਾਨੂੰ ਕੱਲੀ ਕੱਲੀ ਮੱਝ ਤੋਰ ਕੇ ਵਿਖਾਏਗਾ, ਚੈੱਕ ਕਰਾਏਗਾ ਤੇ ਆਪਣੇ ਅੱਖੀਂ ਚੈੱਕ ਕਰ ਸਕਦੇ ਹੋ ਜੀ। ਹਾਂਜੀ, ਬਹੁਤ ਸੋਹਣੀਆਂ ਮੱਝਾਂ ਨੇ, ਬਿਲਕੁਲ ਗੋਲ ਕੁੰਡਾ ਸਿੰਗ ਤੇ ਫੁੱਲ ਪੂਰੇ ਹੈਵੀ ਵਜਨ ਦੀਆਂ ਮੱਝਾਂ ਨੇ। ਇੱਕੋ ਘਰ ਹੈ ਜੀ, ਛੇ ਮੱਝਾਂ ਸੇਲ ਨੇ ਬਿਲਕੁਲ ਜਾਇਜ਼ ਰੇਟ ਦੇ ਵਿੱਚ। ਨੰਬਰ ਵੀਰ ਦਾ ਸਕਰੀਨ ਦੇ ਉੱਪਰ ਦਿੱਤਾ ਹੋਇਆ, ਅਠਾਨਵੇਂ ਪੰਜ ਸਤਵੰਜਾ ਸੋਲਾਂ ਜ਼ੀਰੋ ਬਾਰਾਂ। ਹਾਂਜੀ, ਇਸ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਤੇ ਬਾਕੀ ਤੁਸੀਂ ਰਹਿੰਦੀ ਡਿਟੇਲ ਵੀਰ ਨਾਲ ਫੋਨ 'ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ ਤੇ ਮੁੱਲ ਤੈਅ ਕਰ ਸਕਦੇ ਹੋ ਜੀ। ਇੱਕੋ ਘਰ ਨੇ, ਛੇ ਮੱਝਾਂ ਵਿਕਾਊ ਕੀਤੀਆਂ ਹੋਈਆਂ ਵੀਰ ਨੇ ਤੇ ਜੋ ਵੀਰ ਖਰੀਦਣ ਦਾ ਚਾਹਵਾਨ ਹੈ ਤੇ ਬਾਈ ਦਾ ਇਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਮੁੱਲ ਵੀ ਤੈਅ ਕਰ ਸਕਦੇ ਹੋ ਤੇ ਬਾਕੀ ਰਹਿੰਦੀ ਡਿਟੇਲ ਤੁਸੀਂ ਵੀਰ ਤੋਂ ਖੁਦ ਪੁੱਛ ਸਕਦੇ ਹੋ ਜੀ। ਅਗਰ ਤੁਸੀਂ ਵੀ ਐਡ ਲਵਾਉਣੀ ਚਾਹੁੰਦੇ ਹੋ ਤਾਂ ਫ੍ਰੀ ਐਡ ਹੈ। ਸਾਡੇ ਉੱਪਰ ਦਿੱਤੇ ਹੋਏ ਨੰਬਰ ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ, ਇਸ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਜੀ। ਹਾਂਜੀ, ਬਹੁਤ ਸੋਹਣੀਆਂ ਮੱਝਾਂ ਨੇ ਤੇ ਕੱਲੀ ਕੱਲੀ ਮੱਝ ਵੀਰ ਤੁਹਾਨੂੰ ਤੋਰ ਕੇ ਚੈੱਕ ਕਰਵਾਏਗਾ। ਤੇ ਇਹ ਹੈ ਮੀਣੀ ਮੱਝ ਜੀ, ਪੂਰੇ ਫੁੱਲ ਹੈਵੀ ਵਜਨ ਦੀ ਹੈ। ਚੰਗੇ ਦੁੱਧ ਵਾਲੀਆਂ ਤੇ ਪੂਰੇ ਫੁੱਲ ਕੱਦ ਕਾਠ ਵਾਲੀਆਂ ਹੈਵੀ ਵਜਨ ਦੀਆਂ ਮੱਝਾਂ ਨੇ। ਘਰ ਦੀਆਂ ਮੱਝਾਂ ਵੀਰ ਦੇ ਕੋਲ ਸੇਲ ਕੀਤੀਆਂ ਨੇ ਤੇ ਜੋ ਵੀਰ ਖਰੀਦਣਾ ਚਾਹੁੰਦਾ, ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਹਾਂਜੀ, ਪੂਰੇ ਫੁੱਲ ਹੈਵੀ ਵਜਨ ਦੀ ਹੈ, ਲੇਵੇ ਪੱਖੋਂ ਖੁਦ ਚੈੱਕ ਕਰ ਸਕਦੇ ਹੋ ਜੀ। ਚੰਗੇ ਕੱਦ ਕਾਠ ਵਾਲੀਆਂ ਤੇ ਚੰਗੇ ਦੁੱਧ ਵਾਲੀਆਂ ਮੱਝਾਂ ਨੇ ਤੇ ਜਿਹਨੇ ਘਰ ਵਾਸਤੇ ਲੈਣੀਆਂ ਨੇ ਤੇ ਵੀਰ ਨਾਲ ਤੁਸੀਂ ਸੰਪਰਕ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਇਸੇ ਤਰ੍ਹਾਂ ਆਪਣੀਆਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ, ਪੇਜ, ਇੰਸਟਾ ਆਈਡੀ ਜ਼ਰੂਰ ਫੋਲੋ ਸਬਸਕ੍ਰਾਈਬ ਕਰੋ ਜੀ, ਜੋ ਕਿ chouhan dairy farm ਦੇ ਨਾਮ ਤੇ ਹੈ। ਅਗਰ ਤੁਸੀਂ ਵੀ ਐਡ ਲਵਾਉਣੀ ਚਾਹੁੰਦੇ ਹੋ ਤਾਂ ਫ੍ਰੀ ਐਡ ਹੈ, ਸਾਡਾ ਉੱਪਰ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦੇ ਹੋ, ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ। ਹਾਂਜੀ, ਇਸੇ ਨੰਬਰ 'ਤੇ WhatsApp 'ਤੇ ਤੁਸੀਂ video ਬਣਾ ਕੇ ਭੇਜ ਸਕਦੇ ਹੋ, ਇਸੇ ਨੰਬਰ 'ਤੇ WhatsApp ਚੱਲਦਾ। ਤੇ ਇਹ video ਇੱਕ ਵੀਰ ਨੇ ਚੁਆਈ ਦੀ ਵੀ ਤੁਹਾਨੂੰ ਨਾਲ ਚੈੱਕ ਕਰਾਈ ਹੈ। ਚੰਗੇ ਦੁੱਧ ਵਾਲੀਆਂ ਮੱਝਾਂ ਨੇ, ਤੁਸੀਂ ਬਾਲਟੀ ਖੁਦ ਭਰੀ ਵੇਖ ਸਕਦੇ ਹੋ ਆਪਣੇ ਅੱਖੀਂ। ਤੇ ਜੋ ਵੀਰ ਖਰੀਦਣਾ ਚਾਹੁੰਦਾ, ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ ਜੀ। ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਫੋਲੋ ਕਰਿਓ, ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ video ਨਾਲ, ਧੰਨਵਾਦ ਜੀ।